ਭਾਜੀ, ਆਪਾਂ ਖੜੇ ਹਾਂ ਇਸ ਟਾਈਮ ਇੱਥੇ ਕਿਲੇ ਤੇ, ਲਿਖਦੇ ਬਹੁਤ ਸੋਹਣਾ।
ਹਾਂਜੀ। ਹਾਂ ਹਾਂ।
ਇੱਕ ਕਵਿਤਾ ਸੁਣਾ ਦਿਓ ਜਿਹੜੀ ਨਾਨਕ ਮੱਤਾਂ ਦਿੰਦੇ ਵਾਲੀ।
ਅੱਛਾ, ਨਾਨਕ ਮੱਤਾਂ ਦੇਂਵਦੇ, ਉਹ ਮਾਸਟਰ ਜੀ ਨਾਟਕ ਵੀ ਵਰਤੇ ਸੀ।
ਹਾਂ, ਉਹੀ। ਹਾਂ, ਉਹੀ ਉਹੀ।
ਅਸੀਂ ਮੈਨੂੰ ਨਾਨਕ ਮੱਤਾਂ ਦੇਂਵਦੇ, ਮੇਰੀ ਪਿੱਠ ਤੇ ਖੜੇ ਫਰੀਦ।
ਵਾਹ।
ਮੈਨੂੰ ਮਿਲਣ ਸੁਰ ਮਰਦਾਨਿਓ, ਮੈਂ ਲਾਲੋ ਭਗਤ ਮੁਰੀਦ।
ਮੈਨੂੰ ਮਿਲਣ।
ਸੁਰ ਮਰਦਾਨਿਓ, ਮੈਂ ਲਾਲੋ ਭਗਤ ਮੁਰੀਦ।
ਹੂੰ।
ਹਾਂ ਹਾਂ, ਮੇਰੀ ਧੌਣ ਚ ਦੁੱਲਾ ਝਾਕਦਾ, ਮੇਰੇ ਮੌਰੀ ਬੁੜਕੇ ਮੌੜ। ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ। ਰਨ ਮਹਾਰਾਜਾ ਰਣ ਸਿੰਘ ਰਣਜੀਤ ਦੀ, ਮਹਾਰਾਜਾ ਰਣਜੀਤ ਸਿੰਘ ਦੇ ਕਿਲੇ ਦੇ ਉੱਤੇ ਖੜੇ ਹਾਂ ਆਪਾਂ।
ਵਾਹ ਜੀ, ਮੇਰੀ ਹਿੰਮਤ ਸਿੰਘ ਸਿੰਘ ਰਣਜੀਤ।
ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ।
ਹੂੰ।
ਮੈਨੂੰ ਮਾਂਟੋ ਪਾਸ਼ ਹਲੂਣ ਦੇ ਤੇ ਜੀਣਾ ਦੱਸਦੀ ਮੌਤ। ਮੈਨੂੰ ਦੇਣ ਕਿਤਾਬਾਂ ਰੋਸ਼ਨੀ, ਨਾ ਧੂਫ ਲਾਵਾਂ ਨਾ ਜੋਤ।
ਹੂੰ।
ਹਾਂ ਕੰਧ ਸਰਹੰਦ ਦੀ ਦੱਸਦੀ ਕੀ ਹੁੰਦਾ ਹੈ ਬਲੀਦਾਨ।
ਹੂੰ।
ਮੈਨੂੰ ਕਹਿਣ ਸਰਾਭਾ ਭਗਤ ਸਿਉਂ, ਕਰ ਹੱਸ ਕੇ ਸਭ ਪ੍ਰਵਾਨ। ਮੈਂ ਬੱਚਿਆਂ ਦੇ ਸੰਗ ਖੇਡ ਕੇ ਕਰ ਲੈਣਾ ਪਾਠ ਧਿਆਨ। ਮੈਂ ਖੂਨ ਨਹੀਂ ਕਰਦਾ ਵਕਤ ਦਾ, ਮੈਨੂੰ ਦੁੱਖ ਸੁੱਖ ਪ੍ਰਵਾਨ।
ਵਾਹ ਵਾਹ।
ਮੈਨੂੰ ਭਗਤ ਪੂਰਨ ਸਿੰਘ ਦੱਸਿਆ ਕਿ ਸੇਵਾ ਕੀ ਸਨਮਾਨ ਹੈ, ਬਾਤ ਅਕਲ ਤੇ ਹੁਨਰ ਦੀ, ਕੋਈ ਜੰਮਦਾ ਨਹੀਂ ਮਹਾਨ। ਹੈ ਪੰਜਾਬੀ ਸ਼ਾਨਾਂ ਮੱਤੀ ਏ, ਮੇਰੀ ਬੋਲੀ ਏ ਮੇਰਾ ਮਾਣ। ਬੁੱਲਾ ਤੇ ਵਾਰਸ ਧੜਕਦੇ ਮੇਰੇ ਸ਼ਬਦਾਂ ਅੰਦਰ ਆਣ।
ਆਹਾ।
ਜੇ ਪਾਣੀ ਹਵਾ ਸਾਂਭ ਲੂੰ ਤਾਂ ਮੈਂ ਤੇ ਦੇਸ਼ ਆਬਾਦ।
ਹੂੰ।
ਜਦ ਜਾਤ ਵਿਤਕਰਾ ਮੁੱਕਿਆ, ਫਿਰ ਜ਼ਿੰਦਗੀ ਜ਼ਿੰਦਾਬਾਦ, ਫਿਰ ਜ਼ਿੰਦਗੀ ਜ਼ਿੰਦਾਬਾਦ।
ਫਿਰ ਜ਼ਿੰਦਗੀ ਜ਼ਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ ਜੀ।
ਮੁਹੱਬਤਾਂ ਪਿਆਰ, ਜ਼ਿੰਦਗੀ ਜ਼ਿੰਦਾਬਾਦ।
ਹਾਂ, ਮੁਹੱਬਤਾਂ ਜ਼ਿੰਦਾਬਾਦ। ਸੋ ਐਵੇਂ ਸਾਂਝਾਂ ਵੱਧਦੀਆਂ ਰਹਿਣ, ਰੌਣਕਾਂ ਮੇਲੇ ਲੱਗਦੇ ਰਹਿਣ। ਚਲੋ ਕਰ ਦੇ ਬੰਦ।
ਗੁੱਡ।
ਭਾਜੀ, ਆਪਾਂ ਖੜੇ ਹਾਂ ਇਸ ਟਾਈਮ ਇੱਥੇ ਕਿਲੇ ਤੇ, ਲਿਖਦੇ ਬਹੁਤ ਸੋਹਣਾ।
ਹਾਂਜੀ। ਹਾਂ ਹਾਂ।
ਇੱਕ ਕਵਿਤਾ ਸੁਣਾ ਦਿਓ ਜਿਹੜੀ ਨਾਨਕ ਮੱਤਾਂ ਦਿੰਦੇ ਵਾਲੀ।
ਅੱਛਾ, ਨਾਨਕ ਮੱਤਾਂ ਦੇਂਵਦੇ, ਉਹ ਮਾਸਟਰ ਜੀ ਨਾਟਕ ਵੀ ਵਰਤੇ ਸੀ।
ਹਾਂ, ਉਹੀ। ਹਾਂ, ਉਹੀ ਉਹੀ।
ਅਸੀਂ ਮੈਨੂੰ ਨਾਨਕ ਮੱਤਾਂ ਦੇਂਵਦੇ, ਮੇਰੀ ਪਿੱਠ ਤੇ ਖੜੇ ਫਰੀਦ।
ਵਾਹ।
ਮੈਨੂੰ ਮਿਲਣ ਸੁਰ ਮਰਦਾਨਿਓ, ਮੈਂ ਲਾਲੋ ਭਗਤ ਮੁਰੀਦ।
ਮੈਨੂੰ ਮਿਲਣ।
ਸੁਰ ਮਰਦਾਨਿਓ, ਮੈਂ ਲਾਲੋ ਭਗਤ ਮੁਰੀਦ।
ਹੂੰ।
ਹਾਂ ਹਾਂ, ਮੇਰੀ ਧੌਣ ਚ ਦੁੱਲਾ ਝਾਕਦਾ, ਮੇਰੇ ਮੌਰੀ ਬੁੜਕੇ ਮੌੜ। ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ। ਰਨ ਮਹਾਰਾਜਾ ਰਣ ਸਿੰਘ ਰਣਜੀਤ ਦੀ, ਮਹਾਰਾਜਾ ਰਣਜੀਤ ਸਿੰਘ ਦੇ ਕਿਲੇ ਦੇ ਉੱਤੇ ਖੜੇ ਹਾਂ ਆਪਾਂ।
ਵਾਹ ਜੀ, ਮੇਰੀ ਹਿੰਮਤ ਸਿੰਘ ਸਿੰਘ ਰਣਜੀਤ।
ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ।
ਹੂੰ।
ਮੈਨੂੰ ਮਾਂਟੋ ਪਾਸ਼ ਹਲੂਣ ਦੇ ਤੇ ਜੀਣਾ ਦੱਸਦੀ ਮੌਤ। ਮੈਨੂੰ ਦੇਣ ਕਿਤਾਬਾਂ ਰੋਸ਼ਨੀ, ਨਾ ਧੂਫ ਲਾਵਾਂ ਨਾ ਜੋਤ।
ਹੂੰ।
ਹਾਂ ਕੰਧ ਸਰਹੰਦ ਦੀ ਦੱਸਦੀ ਕੀ ਹੁੰਦਾ ਹੈ ਬਲੀਦਾਨ।
ਹੂੰ।
ਮੈਨੂੰ ਕਹਿਣ ਸਰਾਭਾ ਭਗਤ ਸਿਉਂ, ਕਰ ਹੱਸ ਕੇ ਸਭ ਪ੍ਰਵਾਨ। ਮੈਂ ਬੱਚਿਆਂ ਦੇ ਸੰਗ ਖੇਡ ਕੇ ਕਰ ਲੈਣਾ ਪਾਠ ਧਿਆਨ। ਮੈਂ ਖੂਨ ਨਹੀਂ ਕਰਦਾ ਵਕਤ ਦਾ, ਮੈਨੂੰ ਦੁੱਖ ਸੁੱਖ ਪ੍ਰਵਾਨ।
ਵਾਹ ਵਾਹ।
ਮੈਨੂੰ ਭਗਤ ਪੂਰਨ ਸਿੰਘ ਦੱਸਿਆ ਕਿ ਸੇਵਾ ਕੀ ਸਨਮਾਨ ਹੈ, ਬਾਤ ਅਕਲ ਤੇ ਹੁਨਰ ਦੀ, ਕੋਈ ਜੰਮਦਾ ਨਹੀਂ ਮਹਾਨ।
ਹੈ ਪੰਜਾਬੀ ਸ਼ਾਨਾਂ ਮੱਤੀ ਏ, ਮੇਰੀ ਬੋਲੀ ਏ ਮੇਰਾ ਮਾਣ। ਬੁੱਲਾ ਤੇ ਵਾਰਸ ਧੜਕਦੇ ਮੇਰੇ ਸ਼ਬਦਾਂ ਅੰਦਰ ਆਣ।
ਆਹਾ।
ਜੇ ਪਾਣੀ ਹਵਾ ਸਾਂਭ ਲੂੰ ਤਾਂ ਮੈਂ ਤੇ ਦੇਸ਼ ਆਬਾਦ।
ਹੂੰ
ਜਦ ਜਾਤ ਵਿਤਕਰਾ ਮੁੱਕਿਆ, ਫਿਰ ਜ਼ਿੰਦਗੀ ਜ਼ਿੰਦਾਬਾਦ, ਫਿਰ ਜ਼ਿੰਦਗੀ ਜ਼ਿੰਦਾਬਾਦ।
ਫਿਰ ਜ਼ਿੰਦਗੀ ਜ਼ਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ ਜੀ।
ਮੁਹੱਬਤਾਂ ਪਿਆਰ, ਜ਼ਿੰਦਗੀ ਜ਼ਿੰਦਾਬਾਦ।
ਹਾਂ, ਮੁਹੱਬਤਾਂ ਜ਼ਿੰਦਾਬਾਦ। ਸੋ ਐਵੇਂ ਸਾਂਝਾਂ ਵੱਧਦੀਆਂ ਰਹਿਣ, ਰੌਣਕਾਂ ਮੇਲੇ ਲੱਗਦੇ ਰਹਿਣ। ਚਲੋ ਕਰ ਦੇ ਬੰਦ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।